ਇਹਦੇ ਬਾਰੇ ਮੈਨੂੰ ਵੀਰ ਜੀ ਬਾਤਾ ਨਹੀਂ ਪਤਾ, ਦਿਓਰ ਆ ਮੇਰਾ ਤੇ ਇਸ ਤਰ੍ਹਾਂ ਕੁੜੀ ਦੇ ਚੱਕਰ 'ਚ ਇੱਦਾਂ ਵੀ ਰਾਤ ਆਏ ਵੱਢ ਗਏ।
ਬਾਅਦ ਵਿੱਚ ਖਰੇ ਉਹਦੇ ਭਾਬੀ ਦੇ ਦੱਸਣ ਮੁਤਾਬਕ ਆ, ਉਹ ਜਦੋਂ ਜਾਂਦੀ ਰਾਂ ਕਹਿ ਗਏ ਅਸੀਂ ਚੰਗੇ ਖਾਨਦਾਨੀ ਬੰਦੇ ਆ ਤੇ ਸਾਡੇ ਇਹ ਫੋਨ 'ਚ ਫੋਟੋਆਂ ਲਈ ਫਿਰਦਾ, ਅਸੀਂ ਫੋਨ ਕਿਉਂ ਛੱਡ ਕੇ ਜਾਈਏ ਸਾਡੀ ਕੁੜੀ ਦੀਆਂ।
ਤੇ ਇਹ ਚੀਜ਼
ਜੀ, ਕੀ ਨਾਮ ਆ ਆਪਣਾ ਜੀ?
ਮਨਜੀਤ ਕੌਰ।
ਇਹ ਜਿਹੜਾ ਤੁਹਾਡਾ ਰਿਸ਼ਤੇਦਾਰ ਜਿਹਦਾ ਕਤਲ ਦੱਸਿਆ ਜਾ ਰਿਹਾ ਹੋ ਗਿਆ, ਤੇ ਕੀ ਮਤਲਬ ਕੀ ਇਹ ਘਟਨਾ ਵਾਪਰੀ, ਤੁਹਾਨੂੰ ਕੁਝ ਪਤਾ ਇਸ ਬਾਰੇ?
ਇਹਦੇ ਬਾਰੇ ਮੈਨੂੰ ਵੀਰ ਜੀ ਬਾਤਾ ਨਹੀਂ ਪਤਾ, ਦਿਓਰ ਆ ਮੇਰਾ ਤੇ ਇਸ ਤਰ੍ਹਾਂ ਕੁੜੀ ਦੇ ਚੱਕਰ 'ਚ ਇੱਦਾਂ ਵੀ ਰਾਤ ਆਏ ਵੱਢ ਗਏ।
ਕਿੰਨੇ ਕੁ ਬੰਦੇ ਜਿਹੜੇ ਆਏ ਤੁਹਾਡੇ ਘਰੇ ਆਏ?
ਪੰਜ ਜਾਣੇ।
ਪੰਜ ਜਣੇ ਆਏ।
ਕਿੰਨੇ
ਕੀ ਨਾਂ ਸੀ ਇਹਨਾਂ ਦਾ ਵੀਰ ਦਾ?
ਸਤਨਾਮ।
ਸਤਨਾਮ ਸਿੰਘ।
ਕਿੰਨੇ ਕੁ ਦਾ ਟਾਈਮ ਜਿਹੜਾ ਰਾਤ ਵਾਲਾ ਤੁਸੀਂ ਦੱਸਣ ਦੇ ਜੀ?
ਬਾਰਾਂ ਪੂਰੇ।
ਬਾਰਾਂ ਵਜੇ।
ਠੀਕ ਹੈ। ਤੇ ਜਿਹੜਾ ਮਤਲਬ ਕਿ ਤੁਸੀਂ ਦੱਸਣ ਦੇ ਘਰੇ ਆ ਕੇ ਬੰਦੇ ਪਏ ਆ, ਮਤਲਬ ਕਿ ਤੁਸੀਂ ਦੱਸਣ ਦੇ ਦਾਤਰ ਦੂਤਰ ਵੀ ਮਾਰੇ, ਕਿਸ ਜਗ੍ਹਾ ਤੇ ਮਾਰੇ ਇਹਨਾਂ ਨੇ?
ਉਹਨਾਂ ਨੇ ਸਿਰ 'ਚ ਮਾਰੇ ਤੇ ਬਸ ਢਿੱਡ ਤੇ।
ਠੀਕ ਹੈ।
ਹਾਂਜੀ, ਪੰਜ ਜਾਣੇ।
ਕਿੰਨੇ ਜਣੇ ਆਏ ਸੀ ਉਹ? ਤੇ ਕੋਈ ਕਾਰਨ ਦੱਸਿਆ ਉਹਨਾਂ ਨੇ ਵੀ ਕਿਉਂ ਅਸੀਂ ਮਾਰ ਰਹੇ ਹਾਂ ਦਾਤਰ, ਜਾਂ ਤੁਸੀਂ ਪੁੱਛਿਆ ਨਹੀਂ ਉਹਨਾਂ ਨੂੰ?
ਉਹਨਾਂ ਨੇ ਆਖਿਆ ਵੀ ਸਾਡੀ ਕੁੜੀ ਦਾ ਚੱਕਰ ਆ, ਸਾਡੀ ਕੁੜੀ ਨਾਲ ਗੱਲ ਕਰਦਾ, ਇਹਨੇ ਕੁੜੀ ਲਿਆਂਦੀ ਸਾਡੀ, ਤਿੰਨ ਚਾਰ ਦਿਨ ਹੋ ਗਏ ਪਾਸੇ।
ਕੁੜੀ ਦਾ ਪਤਾ ਤੁਹਾਨੂੰ ਕਿੱਥੋਂ ਦੀ ਹੈ?
ਮੈਨੂੰ ਨਹੀਂ ਛੋਟੇ ਨਨਾਣ ਮੇਰੀ ਨੂੰ ਪਤਾ, ਮੈਨੂੰ ਨਹੀਂ ਇੰਨਾ ਗੱਲ ਦਾ ਪਤਾ।
ਇਹ ਤੁਸੀਂ ਉਹ ਜਗ੍ਹਾ ਵਿਖਾਓਗੇ ਜਿੱਥੇ ਬੈਠੇ ਸੀ ਦਾਤਰ ਮਾਰੇ ਸੀ?
ਜਗ੍ਹਾ ਉੱਥੇ ਸੋਫੇ ਤੇ ਬੈਠੇ ਹੋਏ ਨੇ।
ਦਿਖਾਓ।
ਬੈਠਾ ਤੇ ਇੱਥੋਂ ਉਹਨਾਂ ਨੇ ਇੱਥੇ ਬੈਠਾ ਪੈਗ ਲਾਉਣ ਡਿਆ ਸੀ।
ਹਾਂਜੀ।
ਸੀ ਤੁਹਾਡੇ ਕਹਿਣ ਮੁਤਾਬਕ ਇੱਥੇ ਬੈਠਾ ਜਿਹੜਾ ਸਤਨਾਮ ਸਿੰਘ ਪੈਗ ਲਾ ਰਿਹਾ ਸੀ ਤੇ ਜਿਹੜੇ ਪੰਜ ਵਿਅਕਤੀ ਆਏ ਮੂੰਹ ਸਿਰ ਬੰਨ੍ਹ ਕੇ, ਉਹਨਾਂ ਦੇ ਉੱਤੇ- ਉੱਪਰ ਦਾਤਰਾਂ ਨਾਲ ਹਮਲਾ ਕੀਤਾ।
ਹਾਂਜੀ। ਹਾਂਜੀ।
ਕੋਈ ਇੱਥੇ ਬਲੱਡ ਵਗੈਰਾ, ਕੋਈ ਖੂਨ ਖਾਨ ਦੇ ਕੋਈ ਛਿੱਟੇ ਜਾਂ ਕੋਈ ਹੈਗਾ ਕੋਈ ਇੱਥੇ?
ਕੁਛ ਨਹੀਂ, ਇੰਨਾ ਨਿਸ਼ਾਨ ਨਹੀਂ ਰਹਿਣ।
ਜਦੋਂ ਇਹ ਵਾਰਦਾਤ ਹੋਈ ਸੀ ਤੁਸੀਂ ਘਰੇ ਕਿੰਨੇ ਜੀ ਸੀ?
ਆਏਂ ਘਰੇ ਮੇਰੇ ਨਾਲ ਦੋ ਬੇਟੀਆਂ ਤੇ ਮੇਰਾ ਬੇਟਾ ਬਸ।
ਤੇ ਇਸ ਜਦੋਂ ਇਹ ਵਾਰਦਾਤ ਹੋਈ ਤੁਸੀਂ ਕੋਈ ਆ ਲਾਗੇ ਆਂਢ ਗੁਆਂਢ ਜਾਂ ਤੁਸੀਂ ਕੋਈ ਰੌਲਾ ਨਹੀਂ ਪਾਇਆ ਕੋਈ ਇਹਨੂੰ ਫੋਨ?
ਰੌਲਾ ਪਾਇਆ ਸੀ ਤੇ ਉਹਨਾਂ ਪਸਤਾਵ ਰੱਖਿਆ ਮੇਰੇ ਤੋਂ ਤੇ ਬੂਹਾ ਉਹਨਾਂ ਬੰਦ।
ਤੇ ਤੁਸੀਂ ਫੋਨ ਵਗੈਰਾ ਜਿਹੜਾ ਤੁਹਾਡਾ ਕੋਈ ਕਿਹਨੂੰ ਕੀਤਾ ਨਹੀਂ ਫੋਨ ਕੋਈ ਪੁਲਿਸ ਸਟੇਸ਼ਨ ਜਾਂ?
ਫੋਨ ਮੇਰਾ ਖੋਹ ਕੇ ਉਹਨਾਂ ਸੁੱਟਤਾ, ਫੋਨ ਵੀ ਨਹੀਂ ਲੱਭਾ ਮੈਨੂੰ।
ਇੱਕ ਤੁਸੀਂ ਦੱਸਣ ਦੇ ਤੁਹਾਨੂੰ ਅੰਦਰ ਤਾੜ ਕੇ ਨਾ ਬਾਹਰੋਂ ਲੌਕ ਵੀ ਕਰ ਦਿੱਤਾ ਸੀਗਾ, ਉਹ ਤੁਸੀਂ ਫਿਰ ਦੁਬਾਰਾ ਕਿਸ ਤਰ੍ਹਾਂ ਬਾਹਰ ਨਿਕਲੇ?
ਹਾਂਜੀ। ਬਾਹਰ ਲੋਕ ਮੈਂ ਖਿੱਚ ਕੇ ਕੁੰਡੀ ਦੇ ਲੋਕ ਉੱਤੋਂ ਘਰ ਖਿੱਚਦਾ।
ਠੀਕ। ਹਾਂਜੀ, ਕੀ ਨਾਮ ਭੈਣ ਜੀ ਆਪਣਾ?
ਮਨਦੀਪ ਕੌਰ।
ਇਹ ਜਿਹੜੀ ਘਟਨਾ ਹੋਈ ਹੈ, ਸਤਨਾਮ ਸਿੰਘ ਨਾਲ ਆਪਣਾ ਕੀ ਲੱਗਦਾ ਸੀਗਾ ਜੀ?
ਵੀਰ ਆ ਜੀ ਮੇਰਾ।
ਤੇ ਕੀ ਘਟਨਾ ਕਿਉਂ ਵਾਪਰੀ ਹੈ, ਮਤਲਬ ਕਿ ਇਹਦਾ ਕੋਈ ਸ਼ੱਕ ਸ਼ੁੱਕ ਤੁਹਾਨੂੰ ਹੋਵੇ ਕਿਸੇ ਤੇ?
ਕੁਛ ਨਹੀਂ ਕਹਿ ਸਕਦੇ ਵੀਰ ਜੀ, ਇਹਦੇ ਵਿੱਚ ਮੈਨੂੰ ਨਹੀਂ ਕੋਈ ਪਤਾ।
ਇਹ ਸੁਣਨ ਦੇ ਵਿੱਚ ਇੱਕ ਆਇਆ ਕਿ ਲੜਕੀ ਦਾ ਜਿਹੜਾ ਜ਼ਿਕਰ ਕੀਤਾ ਜਾ ਰਿਹਾ ਵੀ ਹਿਮਾਚਲ ਤੋਂ ਜਾਂ ਮਤਲਬ ਕਿ ਕਿਹੜੀ ਜਗ੍ਹਾ ਤੋਂ ਦੱਸਣ ਦਾ, ਕੀ ਮਤਲਬ ਕਿ ਰੌਲਾ ਹੈਗਾ?
ਹਾਂਜੀ, ਹਿਮਾਚਲ ਤੋਂ ਦੱਸਿਆ, ਉਹ ਮੇਰੇ ਫੋਨ ਤੋਂ ਇੱਕ ਦਿਨ ਇਹਨੇ ਫੋਨ ਲਾਇਆ, ਉਹ ਤੋਂ ਗਾੜੀ ਮੈਨੂੰ ਨਹੀਂ ਪਤਾ।
ਉਹ ਨਾਮ ਨੂਮ ਦਾ ਪਤਾ ਕੁੜੀ ਦਾ ਜੀ?
ਕੋਮਲ।
ਕੋਮਲ ਜੀ।
ਹਾਂਜੀ।
ਕਿ ਕਿਹੜੀ ਬਰਾਦਰੀ ਦੇ ਨਾਲ ਸੰਬੰਧ ਰੱਖਦੇ ਹੋ?
ਜ਼ਿਮੀਂਦਾਰ ਆ।
ਠੀਕ। ਤੁਹਾਨੂੰ ਕੀ ਸ਼ੱਕ ਹੈ ਜਿਹੜਾ ਮਤਲਬ ਕਿ ਇਹ ਵਾਰਦਾਤ ਜਿਹੜੀ ਹੋਈ ਆ, ਮਤਲਬ ਕਿ ਕਿਹੜੇ ਸ਼ੱਕ ਦੇ ਦਾਇਰੇ ਤੁਸੀਂ ਚੱਲਦੇ ਵੀ ਉਹਨਾਂ ਨੂੰ ਕੀਤਾ ਗਿਆ ਜਾਂ ਕੋਈ ਹੋਰ ਕੋਈ ਪੁਰਾਣੀ ਰੰਜਿਸ਼ ਕਿਸੇ ਨਾਲ ਚੱਲਦੀ ਹੈ?
ਹੋਰ ਕੋਈ ਵੀਰ ਜੀ ਨਾ ਸਾਡਾ ਕੋਈ ਵੈਰ ਨਹੀਂ ਹੈਗਾ।
ਠੀਕ ਹੈ।
ਨਾਲੇ ਉਹ ਦੱਸ ਕੇ ਗਏ ਭਾਬੀ ਉਹਨਾਂ ਨੂੰ ਵੀ ਇਹ ਕੁੜੀ ਸਾਡੀ ਨਾਲ ਗੱਲ ਕਰਦਾ। ਮੰਨ ਲਓ ਇਹਨਾਂ ਦੇ ਤੇ ਘਰੇ ਮੌਜੂਦ ਤੁਹਾਨੂੰ ਦੱਸਣ ਦੇ।
ਠੀਕ ਹੈ ਜੀ।
ਹਾਂਜੀ।
ਮੈਂ ਵਸ ਵਸਨੀਕ ਭਿੱਖੀਵਿੰਡ ਤੋਂ ਖਾਲਾ ਰੋਡ, ਦਾਣਾ ਮੰਡੀ ਦੇ ਸਾਹਮਣੇ।
ਆਹ ਜੀ ਡੈੱਡ ਬੋਡੀ ਮਿਲੀ ਆ, ਇਹ ਕੀ ਤੁਹਾਡੇ ਨਾਲ ਕੀ ਕੰਮ ਕਰਦੇ ਆ ਇਹ ਕੌਣ?
ਇਹ ਨਾ ਜੀ ਸਾਡੇ ਟਿੱਪਰ ਦਾ ਡਰਾਈਵਰ ਪੰਜ ਛੇ ਸਾਲ ਤੋਂ ਕੰਮ ਕਰਨ ਦਿਆ ਹੈ ਇਹ ਰਾਤ ਕੱਲ੍ਹ ਸਾਡੇ ਕੋਲ ਪੰਜ ਵਜੇ ਆਇਆ ਗੱਡੀ ਲੈ ਕੇ ਪਠਾਨਕੋਟ ਤੋਂ। ਗੱਡੀ ਅੰਦਰ ਲਾ ਕੇ ਜਦੋਂ ਚਲ ਗਿਆ ਏ ਤੇ ਅਸੀਂ ਜਦੋਂ ਇਹਨੂੰ ਰਾਤੀ ਫੋਨ ਕੀਤਾ, ਸਵੇਰੇ ਤੂੰ ਚਾਰ ਵਜੇ ਜਾਣਾ ਗੱਡੀ ਲੈ ਕੇ। ਜਦੋਂ ਇਹਨੂੰ ਫੋਨ ਲਾਇਆ ਤੇ ਇਹਦਾ ਫੋਨ ਬੰਦ ਆਉਣ ਡਿਆ।
ਕੀ ਨਾਂ ਇਹਦਾ ਵੀਰ ਦਾ?
ਇਹਦਾ ਨਾਮ ਸਤਨਾਮ ਸਿੰਘ ਸਨ of major Singh, ਵਾਸੀ ਹਾਲ ਹੈਗੇ ਆ ਚੇਲਾ ਕਲੋਨੀ।
ਵਾਸੀ? ਚੇਲਾ ਕਲੋਨੀ। ਤੇ ਕੀ ਗੱਲਬਾਤ ਹੋਈ ਹੈ ਸਾਰੀ?
ਗੱਲਬਾਤ ਇਹਨਾਂ ਦੇ ਘਰ ਦੇ ਦੱਸਿਆ ਮੁਤਾਬਕ ਰਾਤ ਬੰਦੇ ਆਏ ਆ ਪੰਜ ਛੇ ਅਣਪਛਾਤੇ, ਮੂੰਹ ਸਿਰ ਬੰਨੇ ਸੀ ਉਹਨਾਂ ਤੇ ਗਲੀ ਦੇ ਵਿੱਚ ਇਹਨਾਂ ਦਾ ਘਰ, ਉਹ ਸੰਦ ਮੋਟਰਸਾਈਕਲ ਕੁਛ ਨਹੀਂ ਉਹਨਾਂ ਕੋਲ। ਉਹਨਾਂ ਆਵਾਜ਼ ਮਾਰੀ, ਇਹਨੇ ਬੂਹਾ ਖੋਲ੍ਹਿਆ ਏ ਤੇ ਜਦੋਂ ਬੂਹਾ ਖੋਲ੍ਹਦਿਆਂ ਸਾਰੇ ਉਹਨਾਂ ਕੋਲ ਦਾਤਰ ਵੀ ਪਿਸਤੌਲ ਵੀ ਸੀ ਤੇ ਉਹਨਾਂ ਦਾਤਰ ਮਾਰੇ ਤਿੰਨ ਚਾਰ ਸਿਰ ਦੇ ਵਿੱਚ ਵੱਜੇ ਆ। ਤੇ ਇਹਦਾ ਮੋਟਰਸਾਈਕਲ ਇਹਦੀ ਅਹ ਭਾਬੀ ਤੋਂ ਕਹਿੰਦੇ ਚਾਬੀ ਦੇ ਦੇ, ਉਹਨੇ ਚਾਬੀ ਫੜਾਤੀ ਡਰਦੇ ਜਦੋਂ ਪਿਸਤੌਲ ਵਿਖਾਇਆ ਏ। ਇਹਦਾ ਮੋਬਾਈਲ ਵੀ ਲੈ ਗਏ ਇਹ ਤੋਂ ਰਾਤ ਹੀ ਮੰਜੇ ਦੇ ਸਿਰ ਦੇ ਸਿਰਹਾਣੇ ਵਿੱਚ ਪੁੱਛ ਕੇ ਉਹ। ਤੇ ਜਦੋਂ ਉਹ ਕਹਿੰਦੀ ਇਸ ਦਾਤਰ ਵੱਜੇ ਲਮਕ ਕੇ ਤੇ ਉਦੋਂ ਹੀ ਗਿਆ ਸੀ ਮੋਟਰਸਾਈਕਲ ਤੇ। ਤੇ ਇਹਦਾ ਉਹਦਾ ਘਰ ਦਾ ਮੋਬਾਈਲ ਸੀ ਜਿਹੜਾ ਇਹਨਾਂ ਦੇ ਘਰੇ ਹੁੰਦਾ, ਉਹਨੂੰ ਤੋੜ ਗਏ ਆ ਤੇ ਜਾਂਦੇ ਬਾਹਰੋਂ ਜਿੰਦਰਾ ਮਾਰ ਕੇ ਬੂਹੇ ਨੂੰ।
ਇਹ ਜਿਹੜੇ ਦਾਤਰ ਵਗੈਰਾ ਜਿਹੜੇ ਸਿਰ 'ਚ ਮਾਰੇ, ਇਹ ਘਰੋਂ ਉਹਨਾਂ ਦੇ ਘਰੋਂ ਮਾਰਨੇ ਸ਼ੁਰੂ ਕਰ ਦਿੱਤੇ ਉਹਨਾਂ ਨੇ?
ਉੱਥੇ ਇੱਕ ਤਾਂ ਕਹਿੰਦੀ ਮੇਰੇ ਸਾਹਮਣੇ ਮਾਰਤਾ ਸੀ, ਮੁੜ ਕੇ ਲਾ ਦੇ ਕੇ ਲੈ ਆਏ ਮੋਟਰਸਾਈਕਲ ਤੇ।
ਤੇ ਕੋਈ ਸ਼ੱਕ ਵਗੈਰਾ ਬੰਦਿਆਂ ਤੇ ਕੋਈ ਅਜੇ ਤੱਕ?
ਉੱਥੇ ਲਹੂ ਡੁੱਲਾ ਘਰੇ ਵੀ। ਸ਼ੱਕ ਬਾਅਦ ਵਿੱਚ ਖਰੇ ਉਹਦੇ ਭਾਬੀ ਦੇ ਦੱਸਣ ਮੁਤਾਬਕ ਆ, ਉਹ ਜਦੋਂ ਜਾਂਦੀ ਵਾਰਾਂ ਕਹਿ ਗਏ ਅਸੀਂ ਚੰਗੇ ਖਾਨਦਾਨੀ ਬੰਦੇ ਆ ਤੇ ਸਾਡੇ ਇਹ ਫੋਨ 'ਚ ਫੋਟੋਆਂ ਲਈ ਫਿਰਦਾ, ਅਸੀਂ ਫੋਨ ਕਿਉਂ ਛੱਡ ਕੇ ਜਾਈਏ ਸਾਡੀ ਕੁੜੀ ਦੀਆਂ।
ਤੇ ਇਸ ਚੀਜ਼ ਨੂੰ ਕਿਸ ਤਰ੍ਹਾਂ ਕੋਈ ਰੰਜਿਸ਼ ਵਗੈਰਾ ਤੁਸੀਂ ਸਮਝਦੇ ਕਿ ਜਾਂ ਕੀ ਚੱਕਰ ਹੋਵੇ?
ਆ ਤੇ ਫਿਰ ਉਹੀ ਰੰਜਿਸ਼ ਹੋਊ ਕੋਈ, ਜਿਹੜਾ ਕੁੜੀਆਂ ਮੁੰਡਿਆਂ ਦਾ ਹਾਲ ਅੱਜ ਕੱਲ੍ਹ।
ਕਿੰਨੇ ਕੁ ਸਾਲ ਦੀ ਉਮਰ ਹੋ ਗਈ ਤੁਹਾਡੇ ਡਰਾਈਵਰ ਦੀ?
ਇਹ ਸਿਰਫ ਹੈਗਾ ਉਮਰ ਹੀ ਇਹਦੀ ਤੇਈ ਸਾਲ ਦਾ ਹੈ।
ਠੀਕ
ਆ ਪੰਦਰਾਂ ਸੋਲਾਂ ਸਾਲਾਂ ਦਾ ਸੀ ਜਦੋਂ ਇਹ ਆਪਣੇ ਨਾਲ ਕੰਮ ਕਰਨ ਲੱਗ ਪਿਆ ਸੀ।
ਠੀਕ।
ਚਲੋ ਹੋਇਆ ਸਰ, ਕੀ ਸਾਰਾ ਮਸਲਾ ਜੀ?
ਦੇਖੋ, ਇਹ ਮ, ਸਤਨਾਮ ਸਿੰਘ ਹੈ, ਚੇਲਾ ਕਲੋਨੀ ਦਾ ਰਹਿਣ ਵਾਲਾ। ਬੇਸਿਕਲੀ ਇਹ ਟਰੱਕ ਡਰਾਈਵਰ ਸੀ, ਪਠਾਨਕੋਟ ਤੋਂ ਰੇਤਾ ਬਜਰੀ ਲੈ ਕੇ ਆਉਂਦਾ ਸੀ ਇੱਥੇ। ਅ, ਭਿੱਖੀ ਪਿੰਡ ਦੇ ਮਾਲਕ ਨੇ ਜਿਨ੍ਹਾਂ ਦਾ ਇਹ ਕੰਮ ਕਰਦਾ ਸੀ। ਤੇ ਇਹਦੀ ਭਰਜਾਈ ਨੇ ਅੱਜ ਸਾਨੂੰ ਇੱਕ ਐਪਲੀਕੇਸ਼ਨ ਦਿੱਤੀ ਵੀ ਰਾਤੀ ਕੋਈ ਪੰਜ ਬੰਦੇ ਆਏ ਤੇ ਇਹਨੂੰ ਘਰੋਂ ਅਗਵਾ ਕਰਕੇ ਲੈ ਗਏ ਵੀ ਇਹ ਸਾਡੀ ਕੁੜੀ ਨੂੰ ਜੀ ਟਰੱਕਾਂ 'ਚ ਲਈ ਫਿਰਦਾ, ਕਿਸੇ ਲੜਕੀ ਦੇ ਨਾਲ ਨਜਾਇਜ਼ ਸੰਬੰਧ ਆ, ਤੇ ਵੀ ਇਹਦੇ ਰਾਤ ਦਾ ਸਾਨੂੰ ਨਹੀਂ ਲੱਭ ਰਿਹਾ। ਫਿਰ ਸਾਨੂੰ ਜਿਹੜੀ ਇਨਫੋਰਮੇਸ਼ਨ ਮਿਲੀ ਵੀ ਇੱਥੇ ਮੰਡੀ ਦੇ ਵਿੱਚ ਇੱਕ ਡੈੱਡ ਬੋਡੀ ਪਈ ਹੈ। ਜਦੋਂ ਤਸਦੀਕ ਕੀਤੀ ਤੇ ਉਸੇ ਸਤਨਾਮ ਸਿੰਘ ਦੀ ਸੀ, ਜਿਹਦੇ ਗਲ ਦੇ ਉੱਤੇ ਤੇ ਸਿਰ ਦੇ ਪਿੱਛੇ ਜਿਹੜੇ ਤੇਜ਼ਧਾਰ ਹਥਿਆਰਾਂ ਦੇ ਜਿਹੜੇ ਜ਼ਖਮਾਂ ਦੇ ਨਿਸ਼ਾਨ ਨੇ। ਇਸ ਸੰਬੰਧੀ ਅਸੀਂ ਕੇਸ ਜਿਹੜਾ ਰਜਿਸਟਰ ਕਰ ਰਹੇ ਹਾਂ ਅਹ ਇਹਨਾਂ ਦੀ ਭਰਜਾਈ ਦੇ ਬਿਆਨਾਂ ਤੇ, ਤੇ ਇਹਦੀ ਜੋ ਇਨਵੈਸਟੀਗੇਸ਼ਨ ਹੋਊਗੀ ਉਹਦੇ ਮੁਤਾਬਕ ਜਿਹੜੇ ਹੱਕੀ ਦੋਸ਼ੀ ਉਹਨਾਂ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕੀਤਾ ਜਾਊ।
ਸਰ, ਕੋਈ ਪਤਾ ਲੱਗ ਸਕਿਆ ਕਾਰਨ ਕੀ ਹੈ ਜੀ?
ਦੇਖੋ, ਜੋ ਇਨੀਸ਼ੀਅਲੀ ਪੁੱਛਗਿੱਛ ਆ ਉਹ ਤਾਂ ਇਹਨਾਂ ਨੇ ਇਹੋ ਦੱਸਿਆ ਵਾ ਵੀ ਕਿਸੇ ਲੜਕੀ ਨਾਲ, ਕੋਈ ਪਠਾਨਕੋਟ ਦੀ ਲੜਕੀ ਸੀ, ਉਹਦੇ ਨਾਲ ਸੰਬੰਧ ਸੀਗੇ। ਤੇ ਇਹ ਸਾਰੀਆਂ ਗੱਲਾਂ ਜਿਹੜੀਆਂ ਨੇ ਇਹ ਪਾਰਟ ਆਫ ਇਨਵੈਸਟੀਗੇਸ਼ਨ, ਇਹਨੂੰ ਤਸਦੀਕ ਕਰਨ।
ਠੀਕ ਹੈ।